ਹਾਂਜੀ, ਅੱਜ ਦੀ ਵੀਡੀਓ ਨੂੰ ਜਰੂਰ ਪੂਰਾ ਦੇਖਿਓ। ਘਰੇਲੂ ਰਿਸ਼ਤੇ ਨੇ ਜੀ ਅੱਜ ਦੀ ਵੀਡੀਓ ਦੇ ਵਿੱਚ ਪਰਿਵਾਰਾਂ ਦੇ ਨੰਬਰ ਸਮੇਤ। ਜਿਹੜਾ ਵੀ ਰਿਸ਼ਤਾ ਤੁਹਾਡੇ ਨਾਲ ਮੈਚ ਕਰਦਾ, ਤੁਸੀਂ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦਾ ਜੋ ਪਹਿਲਾ ਰਿਸ਼ਤਾ ਆਪਣੇ ਕੋਲ ਆਇਆ ਜੀ, ਨਾਮ ਨਵਰੋਜ਼, ਪਤਾ ਈਸੜੂ ਖੰਨਾ ਦਾ ਲੜਕਾ ਹੈ ਜੀ। ਕਾਸਟ ਇਹਨਾਂ ਦੀ ਗਰੇਵਾਲ ਹੈ ਤੇ ਉਮਰ ਹੈ ਜੀ 20/1/1999 ਦੇ ਵਿੱਚ ਮੁੰਡੇ ਦਾ ਡੇਟ ਆਫ ਬਰਥ ਹੈ। ਕੱਦ 6 ਫੁੱਟ 3 ਇੰਚ, ਗੋਤ ਹੈ ਜੀ ਮਲਹਾਂਸ। ਪੜ੍ਹਾਈ ਕਰੀ ਹੈ ਜੀ ਮੁੰਡੇ ਨੇ MBBS, specialist of general medicine, medical doctor। ਪਿਤਾ ਇਹਨਾਂ ਦੇ ਅਵਤਾਰ ਸਿੰਘ ਡਾਕਟਰ ਨੇ ਜੀ ਅਮਨ ਹਸਪੀਟਲ ਦੇ ਵਿੱਚ ਤੇ ਮਾਤਾ ਇਹਨਾਂ ਦੇ ਅਮਨਜੀਤ ਕੌਰ ਡਾਕਟਰ ਨੇ ਜੀ। ਕੰਮਕਾਰ ਹੈ ਜੀ ਮੁੰਡਾ ਗੌਰਮੈਂਟ ਮਲਟੀ ਸਪੈਸ਼ਲਿਟੀ ਹਸਪੀਟਲ ਚੰਡੀਗੜ੍ਹ ਦੇ ਵਿੱਚ ਕੰਮ ਕਰਦਾ ਹੈ ਜੀ। 6 ਕਿੱਲੇ ਜ਼ਮੀਨ ਹੈ ਇਹਨਾਂ ਕੋਲ ਤੇ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ MBBS doctor ਹੋਵੇ। ਕਾਲੀ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਨੇ ਜੀ, ਜਿਸ ਨਾਲ ਰਿਸ਼ਤਾ ਮੈਚ ਕਰਦਾ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਜਸਪ੍ਰੀਤ ਸਿੰਘ, ਪਤਾ ਬਰੈਂਪਟਨ ਓਨਟਾਰੀਓ ਕੈਨੇਡਾ ਦੇ ਵਿੱਚ ਹੈ ਜੀ ਮੁੰਡਾ। ਕਾਸਟ ਇਹਨਾਂ ਦੀ ਸੈਣੀ ਹੈ ਤੇ ਗੋਤ ਕਲੋਟੀ। ਉਮਰ ਹੈ ਜੀ 3/7/2002 ਦਾ ਡੇਟ ਆਫ ਬਰਥ ਹੈ ਤੇ ਜਨਮ ਸਥਾਨ ਹੈ ਜੀ ਪਿੰਡ ਖੰਬਲਾ, ਜ਼ਿਲ੍ਹਾ ਹੁਸ਼ਿਆਰਪੁਰ। ਕੱਦ ਮੁੰਡੇ ਦਾ 5 ਫੁੱਟ 11 ਇੰਚ ਹੈ ਤੇ ਪੜ੍ਹਾਈ ਕਰੀ ਹੈ ਜੀ ਕੰਪਿਊਟਰ ਨੈਟਵਰਕਿੰਗ ਟੈਕਨੀਸ਼ੀਅਨ ਕੈਨੇਡਾ ਤੋਂ। ਭੈਣ ਇੱਕ ਮੈਰਿਡ ਹੈ ਜੀ, ਕੈਨੇਡਾ ਦੀ PR ਹੈ। ਪਿਤਾ ਇਹਨਾਂ ਦੇ ਕੁਲਦੀਪ ਸਿੰਘ ਖੇਤੀਬਾੜੀ ਕਰਦੇ ਨੇ ਜੀ ਤੇ ਕਤਰ ਦੇ ਵਿੱਚ 28 ਸਾਲ ਇਹਨਾਂ ਦੇ ਪਿਤਾ ਨੇ ਕੰਮ ਕਰਿਆ ਜੀ। ਮਾਤਾ ਅਮਨਦੀਪ ਕੌਰ ਹਾਊਸਵਾਈਫ ਨੇ। ਕੰਮਕਾਰ ਹੈ ਜੀ ਲੜਕੇ ਦਾ ਮਕੈਨਿਸਟ ਸਿਕਿਉਰਿਟੀ ਤੇ ਕੈਨੇਡਾ ਵਰਕ ਪਰਮਿਟ ਤੇ ਹੈ ਮੁੰਡਾ। 10 ਸਾਲ ਦਾ ਅਮਰੀਕਾ ਦਾ ਵੀਜ਼ਾ ਜੀ ਮੁੰਡੇ ਕੋਲ। 7 ਕਿੱਲੇ ਜ਼ਮੀਨ ਹੈ ਤੇ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਕੈਨੇਡਾ ਦੀ PR ਹੋਵੇ। ਹੁਸ਼ਿਆਰਪੁਰ, ਨਵਾਂ ਸ਼ਹਿਰ, ਜਲੰਧਰ ਏਰੀਏ ਨੂੰ ਪਹਿਲ ਹੈ ਜੀ। SC caste ਦੇ ਬਿਨਾਂ ਬਾਕੀ ਸਾਰੀਆਂ ਜਾਤਾਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੀਆਂ ਨੇ ਜੀ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਪਰਮਿੰਦਰ ਸਿੰਘ, ਪਤਾ ਪੂੰਛ, ਜੰਮੂ ਕਸ਼ਮੀਰ, ਉਮਰ 1999 ਦੇ ਵਿੱਚ ਹੈ ਜੀ ਮੁੰਡੇ ਦੀ। ਕੱਦ 5 ਫੁੱਟ 6 ਇੰਚ ਤੇ ਭੈਣ ਇਹਨਾਂ ਦੀ ਇੱਕ ਹੈ ਜੀ, ਭਰਾ ਵੀ ਇੱਕ ਹੈ। ਫੈਮਿਲੀ ਦੇ ਵਿੱਚ ਮਾਤਾ ਪਿਤਾ ਨੇ ਜੀ ਤੇ ਮੁੰਡੇ ਦਾ ਕੰਮਕਾਰ ਹੈ ਕਾਰ ਮਕੈਨਿਕ ਦਾ, ਆਪਣਾ ਕੰਮ ਹੈ ਮੁੰਡੇ ਦਾ। ਜ਼ਮੀਨ ਇਹਨਾਂ ਕੋਲ 25 ਕਿੱਲੇ ਹੈ ਜੀ। ਇਹਨਾਂ ਦੀਆਂ 6 ਆਪਣੀਆਂ ਗੱਡੀਆਂ ਨੇ ਤੇ ਵਧੀਆ ਬਿਜ਼ਨਸ ਹੈ ਜੀ। ਸੋ ਮੁੰਡੇ ਦਾ ਵਧੀਆ ਘਰ ਪਰਿਵਾਰ ਤੇ ਵਧੀਆ ਆਮਦਨ ਹੈ ਜੀ। ਪਰਿਵਾਰ ਵੱਲੋਂ ਮੰਗ ਹੈ ਕੁੜੀ ਸੋਹਣੀ ਸੁਨੱਖੀ ਹੋਵੇ, 10 ਜਾਂ 12 ਪੜ੍ਹੀ ਹੋਵੇ ਜੀ, ਗਰੀਬ ਪਰਿਵਾਰ ਦੀ ਹੋਵੇ ਤੇ ਲੜਕੀ ਘਰੇਲੂ ਕੰਮਕਾਰ ਵਾਲੀ ਹੋਵੇ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਜਿਸ ਨਾਲ ਰਿਸ਼ਤਾ ਮੈਚ ਕਰਦਾ ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਲਖਵਿੰਦਰ ਸਿੰਘ, ਹੈਂਡੀਕੈਪਟਡ ਮੁੰਡਾ ਹੈ ਜੀ। ਪਤਾ ਏਰੀਆ ਕੋਟਕਪੂਰਾ, ਕਾਸਟ ਇਹਨਾਂ ਦੀ ਮਜਬੀ ਸਿੱਖ ਹੈ।
ਗੋਤ ਗਿੱਲ, ਉਮਰ ਹੈ ਜੀ ਮੁੰਡੇ ਦੀ 1/1/1990 ਦੇ ਵਿੱਚ, ਕੱਦ 5 ਫੁੱਟ 8 ਇੰਚ, ਪੜ੍ਹਾਈ ਕਰੀ ਹੈ ਜੀ 10 ਪਾਸ। ਭੈਣਾਂ ਇਹਨਾਂ ਦੀਆਂ 5 ਨੇ, 3 ਭੈਣਾਂ ਮੈਰਿਡ ਨੇ ਜੀ, 2 ਅਨਮੈਰਿਡ ਨੇ, ਭਰਾ ਇੱਕ ਮੈਰਿਡ ਹੈ। ਕੰਮਕਾਰ ਹੈ ਜੀ ਮੁੰਡੇ ਦਾ ਵਰਕ ਪੰਜਾਬ ਯੂਨੀਅਨ ਦੇ ਵਿੱਚ ਮੁੰਡਾ ਕੰਮ ਕਰਦਾ ਜੀ। ਪ੍ਰਾਪਰਟੀ ਇਹਨਾਂ ਕੋਲ 1 ਕਨਾਲ ਹੈ ਤੇ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਪਰਿਵਾਰ ਦੇ 2 ਨੰਬਰ ਕਾਲੀ ਪੱਟੀ ਦੇ ਵਿੱਚ ਦਿੱਤੇ ਗਏ ਨੇ ਜੀ, ਜਿਸ ਨਾਲ ਰਿਸ਼ਤਾ ਮੈਚ ਕਰਦਾ ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਸ਼ੁਭਹਮ ਸੈਣੀ, ਪਤਾ ਖਰੜ ਮੋਹਾਲੀ ਦਾ ਲੜਕਾ ਹੈ, ਉਮਰ ਇਹਨਾਂ ਦੀ 29/2/1996 ਦੇ ਵਿੱਚ ਹੈ। ਪੜ੍ਹਾਈ ਕਰੀ ਹੈ ਇਹਨਾਂ ਨੇ +2 CBSE board ਤੋਂ, BCom from commerce IPSA Indore ਤੋਂ ਕਰੀ ਹੈ ਜੀ, PG diploma in business. ਭੈਣ ਇਹਨਾਂ ਦੀ ਇੱਕ ਕੈਨੇਡਾ ਦੇ ਵਿੱਚ ਹੈ। ਪਿਤਾ ਬਲਵੀਰ ਸਿੰਘ ਬਿਜ਼ਨਸਮੈਨ ਨੇ ਜੀ, ਮਾਤਾ ਇਹਨਾਂ ਦੇ ਇਕਬਾਲ ਕੌਰ ਹਾਊਸ ਵਾਈਫ ਨੇ। ਵਧੀਆ ਵੈਸ਼ਨੋ ਪਰਿਵਾਰ ਹੈ ਜੀ, ਵਧੀਆ ਘਰ ਪਰਿਵਾਰ ਤੇ ਵਧੀਆ ਆਮਦਨ ਹੈ। ਤੇ ਕੰਮਕਾਰ ਹੈ ਜੀ ਮੁੰਡੇ ਦਾ marketing in Canada, work at Circle KS as assistant manager. ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਦੀ ਹੋਵੇ ਤੇ ਲੜਕੀ ਕੈਨੇਡਾ ਦੀ PR ਹੋਵੇ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਜਿਸ ਨਾਲ ਰਿਸ਼ਤਾ ਮੈਚ ਕਰਦਾ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਕ੍ਰਿਸ਼ਨ ਕੁਮਾਰ, ਪਤਾ ਲੁਧਿਆਣਾ ਤੋਂ, ਕਾਸਟ ਇਹਨਾਂ ਦੀ ਜਿੰਦਲ ਹੈ, ਉਮਰ ਹੈ ਜੀ 14/8/1981 ਦੇ ਵਿੱਚ ਇਹਨਾਂ ਦਾ ਜਨਮ ਹੈ। ਭਰਾ ਇਹਨਾਂ ਦੇ 3 ਮੈਰਿਡ ਨੇ, ਭੈਣ ਇੱਕ ਹੈ। ਪਿਤਾ ਦਾ ਨਾਮ ਹੈ ਜੀ ਰਾਮਚੰਦ, ਮਾਤਾ ਇਹਨਾਂ ਦੇ ਐਕਸਪਾਇਰਡ ਨੇ ਜੀ। ਸੋ ਇਹਨਾਂ ਨੂੰ ਘਰੇਲੂ ਕੰਮਕਾਰ ਵਾਸਤੇ ਲੜਕੀ ਚਾਹੀਦੀ ਹੈ ਜੀ। ਕਾਲੀ ਪੱਟੀ 'ਚ ਇਹਨਾਂ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਗੁਰਦਾਸਪੁਰ ਬਟਾਲਾ ਤੋਂ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ, ਗੋਤ ਖਹਿਰਾ, ਉਮਰ 1997 ਦੇ ਵਿੱਚ ਹੈ, ਕੱਦ 5 ਫੁੱਟ 8 ਇੰਚ, ਭੈਣ ਇਹਨਾਂ ਦੀ ਇੱਕ ਮੈਰਿਡ ਹੈ। ਕੰਮਕਾਰ ਹੈ ਜੀ ਕੈਨੇਡਾ ਦਾ PR ਹੈ ਮੁੰਡਾ। ਜ਼ਮੀਨ ਇਹਨਾਂ ਕੋਲ 7 ਏਕੜ ਹੈ ਤੇ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ, ਕੱਦ ਲੜਕੀ ਦਾ 5 ਫੁੱਟ 5 ਇੰਚ ਤੱਕ ਹੋਵੇ। ਗੁਰਦਾਸਪੁਰ ਤੇ ਅੰਮ੍ਰਿਤਸਰ ਏਰੀਆ ਇਹਨਾਂ ਨਾਲ ਸੰਪਰਕ ਕਰੇ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਜ਼ਿਲ੍ਹਾ ਮੋਗਾ ਦਾ ਲੜਕਾ ਹੈ, ਕਾਸਟ ਇਹਨਾਂ ਦੀ ਰਵਿਦਾਸੀਆ ਸਿੱਖ, ਗੋਤ ਸਾਂਸੀਆ ਤੇ ਦਿਓਲ, ਉਮਰ 1992 ਦੇ ਵਿੱਚ ਹੈ ਜੀ, ਕੱਦ 5 ਫੁੱਟ 7 ਇੰਚ, ਪੜ੍ਹਾਈ ਕਰੀ ਹੈ ਜੀ ਇਹਨਾਂ ਨੇ ਬੀਟੈਕ ਸਿਵਲ ਇੰਜੀਨੀਅਰਿੰਗ। ਭਰਾ ਇੱਕ ਮੈਰਿਡ ਹੈ ਜੀ, ਪੰਜਾਬ ਪੁਲਿਸ ਦੇ ਵਿੱਚ ਹੈ, ਭੈਣ ਇੱਕ ਮੈਰਿਡ ਹੈ। ਪਿਤਾ ਦਾ ਆਪਣਾ ਕੰਮਕਾਰ ਹੈ ਜੀ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਸੋ ਮੁੰਡੇ ਦਾ ਕੰਮਕਾਰ ਹੈ ਜੀ ਪ੍ਰਾਈਵੇਟ ਜੌਬ ਕਰਦਾ ਮੁੰਡਾ ਲੁਧਿਆਣਾ ਦੇ ਵਿੱਚ ਤੇ ਪਰਿਵਾਰ ਵੱਲੋਂ ਮੰਗ ਹੈ ਕੁੜੀ ਸੋਹਣੀ ਸੁਨੱਖੀ ਵਧੀਆ ਪਰਿਵਾਰ ਦੀ ਹੋਵੇ, ਲੜਕੀ ਨੇ BA BEd BSc science ਕੀਤੀ ਹੋਵੇ ਜੀ। ਰਵਿਦਾਸੀਆ ਹੀ ਕਾਸਟ ਵਾਲੇ ਇਹਨਾਂ ਨਾਲ ਸੰਪਰਕ ਕਰਨ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਫਿਰੋਜ਼ਪੁਰ ਦਾ ਲੜਕਾ ਹੈ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ, ਗੋਤ ਬਰਾੜ, ਉਮਰ ਮਈ 1997 ਦੇ ਵਿੱਚ ਹੈ ਜੀ, ਕੱਦ ਮੁੰਡੇ ਦਾ 6 ਫੁੱਟ ਹੈ।
ਪੜ੍ਹਾਈ ਕਰੀ ਹੈ ਜੀ ਮੁੰਡੇ ਨੇ post graduation diploma public relation Canada ਤੋਂ ਕਰੀ ਹੈ ਜੀ। ਭੈਣਾਂ ਇਹਨਾਂ ਦੀਆਂ ਦੋ ਮੈਰਿਡ ਨੇ ਕੈਨੇਡਾ ਦੇ ਵਿੱਚ ਤੇ ਕੰਮਕਾਰ ਹੈ ਜੀ ਮੁੰਡੇ ਦਾ ਕੈਨੇਡਾ ਪਰਮਾਨੈਂਟ ਰੈਜ਼ੀਡੈਂਸ ਹੈ ਮੁੰਡਾ। 18 ਏਕੜ ਇਹਨਾਂ ਕੋਲ ਜ਼ਮੀਨ ਹੈ ਤੇ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਤੇ ਸੋਹਣੀ ਸੁਨੱਖੀ ਹੋਵੇ, ਵਧੀਆ ਸੁਭਾਅ ਵਾਲੀ ਹੋਵੇ ਜੀ। ਕੈਨੇਡਾ ਦੀ PR ਹੋਵੇ ਜਾਂ ਵਰਕ ਪਰਮਿਟ ਹੋਵੇ ਲੜਕੀ, ਜਾਂ ਫਿਰ ਪੰਜਾਬ ਤੋਂ ਹੋਵੇ ਜੀ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਜਿਸ ਨਾਲ ਰਿਸ਼ਤਾ ਮੈਚ ਕਰਦਾ ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਗੁਰਮੀਤ ਮਸੀਹ, ਪਤਾ ਜ਼ਿਲ੍ਹਾ ਗੁਰਦਾਸਪੁਰ ਦਾ ਲੜਕਾ ਹੈ। ਗੋਤ ਇਹਨਾਂ ਦਾ ਹਾਂਸ, ਉਮਰ 40 ਸਾਲ ਹੈ ਜੀ, ਕੱਦ 5 ਫੁੱਟ 9 ਇੰਚ, ਪੜ੍ਹਾਈ 10 ਪਾਸ ਕਰੀ ਹੈ ਜੀ। ਭਰਾ ਇਹਨਾਂ ਦੇ ਦੋ ਨੇ, ਮੈਰਿਡ ਨੇ, ਭੈਣਾਂ ਤਿੰਨ ਮੈਰਿਡ ਨੇ ਜੀ। ਕੰਮਕਾਰ ਹੈ ਜੀ ਰੈਡੀਮੇਡ ਕੱਪੜੇ ਦਾ ਆਪਣਾ ਮੁੰਡੇ ਦਾ ਕੰਮ ਹੈ। ਪ੍ਰਾਪਰਟੀ ਹੈ ਜੀ ਇਹਨਾਂ ਦੀ 8 ਲੱਖ ਦੀ ਪ੍ਰਾਪਰਟੀ ਹੈ ਜੀ ਤੇ ਪਰਿਵਾਰ ਵੱਲੋਂ ਮੰਗ ਹੈ ਕੁੜੀ ਘਰੇਲੂ ਹੋਵੇ, ਵਿਧਵਾ ਹੋਵੇ ਜਾਂ ਤਲਾਕਸ਼ੁਦਾ ਹੋਵੇ, ਇੱਕ ਜਾਂ ਦੋ ਬੱਚੇ ਹੋਣ ਜੀ ਲੜਕੀ ਦੇ। ਜਿਹੜੇ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਤੁਸੀਂ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਇਹਨਾਂ ਨਾਲ ਗੱਲਬਾਤ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ ਜੀ। ਸੋ ਸਾਰੇ ਰਿਸ਼ਤੇ ਪਰਿਵਾਰਾਂ ਦੇ ਨੰਬਰ ਸਮੇਤ ਨੇ ਜੀ। ਚੰਗੀ ਤਰ੍ਹਾਂ ਜਾਂਚ ਪੜਤਾਲ ਤੇ ਪੁੱਛਗਿੱਛ ਤੋਂ ਬਾਅਦ ਹੀ ਆਪਣੇ ਰਿਸ਼ਤੇ ਪੱਕੇ ਕਰੋ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।